ਇੱਕ ਵਾਰੀ ਸੰਗਤ ਮਹਾਂਪੁਰਸ਼ਾਂ ਨੂੰ ਜਦੋਂ ਮਿਲਣ ਗਈ ਤਾਂ ਡੇਰੇ ਦੇ ਵਿੱਚ ਵਾਰੀ-ਵਾਰੀ ਸੰਗਤ ਜਦੋਂ ਆ ਰਹੀ ਸੀ, ਬੈਠ ਕੇ ਸੰਗਤ ਬਾਬਾ ਜੀ ਨਾਲ ਗੱਲਾਂ ਕਰ ਰਹੇ ਸਨ ਤੇ ਇੱਕ ਬੀਬੀ ਆਉਂਦੀ ਹੈ, ਨਾਲ ਉਸਦਾ ਬੇਟਾ ਆਉਂਦਾ ਹੈ, ਬਹੁਤ ਜ਼ਿਆਦਾ ਰੋ ਰਹੀ ਹੈ। ਸੰਤਾਂ ਦਾ, ਮਹਾਂਪੁਰਸ਼ਾਂ ਦਾ, ਸਾਧੂਆਂ ਦਾ ਜੋ ਅੰਦਰੋਂ ਜੁੜੀਆਂ ਰੂਹਾਂ ਹੁੰਦੀਆਂ ਹਨ ਨਾ, ਉਹਨਾਂ ਦਾ ਸੁਭਾਅ ਨੈਚੁਰਲੀ ਨਾ ਦਇਆ ਭਾਵਨਾ ਦੇ ਨਾਲ ਭਰਿਆ ਹੁੰਦਾ। ਮਤਲਬ ਉਹਨਾਂ ਨੂੰ ਤਰਸ ਛੇਤੀ ਆ ਜਾਂਦਾ ਕਿਸੇ ਦੇ, ਜੇ ਕੋਈ ਰੋਂਦਾ ਨਾ ਤਾਂ ਬਹੁਤ ਜਲਦੀ ਉਹਨਾਂ ਨੂੰ ਦਇਆ ਆ ਜਾਂਦੀ ਹੈ, ਤਰਸ ਆ ਜਾਂਦਾ। ਤੇ ਮਹਾਂਪੁਰਸ਼ ਪੁੱਛਣ ਲੱਗੇ ਕਿ ਬੀਬਾ ਜੀ, ਤੁਸੀਂ ਕਿਉਂ ਰੋ ਰਹੇ ਹੋ, ਕੀ ਗੱਲ ਹੋ ਗਿਆ, ਕਿਸ ਗੱਲ ਦੀ ਪਰੇਸ਼ਾਨੀ ਹੈ? ਉਹ ਮਾਤਾ ਨੇ ਰੋਂਦੀ ਰੋਂਦੀ ਨਾ ਮਹਾਂਪੁਰਸ਼ਾਂ ਨੂੰ ਦੱਸਿਆ ਕਿ ਬਾਬਾ ਜੀ, ਘਰ 'ਚ ਗਰੀਬੀ ਬਹੁਤ ਹੈ, ਜਿਹੜਾ ਮੇਰਾ ਘਰ ਵਾਲਾ ਸੀ ਉਹਨੂੰ 10 ਸਾਲ ਹੋ ਗਏ ਮਰੇ ਨੂੰ, ਆਹ ਮੇਰਾ ਬੱਚਾ ਹੈ, ਕਰਜ਼ਾ ਮੇਰੇ ਸਿਰ 'ਤੇ ਬਹੁਤ ਹੈ, ਮੇਰਾ ਗੁਜ਼ਾਰਾ ਬੜਾ ਮੁਸ਼ਕਲ ਨਾਲ ਹੁੰਦਾ ਹੈ, ਆਪ ਜੀ ਕਿਰਪਾ ਕਰੋ ਕਿ ਜਿਹੜਾ ਮੇਰਾ ਕਰਜ਼ਾ ਹੈ ਉਹ ਜਲਦੀ ਉਤਰ ਜਾਵੇ। ਮਹਾਂਪੁਰਸ਼ਾਂ ਨੇ ਜਦੋਂ ਦੇਖਿਆ ਵੀ ਨਾਲ ਇੱਕ ਬੱਚਾ ਹੈ, 17-18 ਸਾਲ ਦਾ ਬੱਚਾ ਹੋਣਾ ਨਾਲ ਬੀਬੀ ਦੇ, ਤੇ ਮਹਾਂਪੁਰਸ਼ ਕਹਿੰਦੇ ਕੋਈ ਗੱਲ ਨਹੀਂ ਭਾਈ, ਕਰਜ਼ਾ ਹੌਲੀ ਹੌਲੀ ਉਤਰ ਜੂਗਾ, ਇੱਕ ਦਿਨ ਕਰਜ਼ਾ ਉਤਰ ਜੂਗਾ। ਜਦੋਂ ਇਹ ਬਚਨ ਮਹਾਂਪੁਰਸ਼ਾਂ ਨੇ ਕਹੇ, ਫਿਰ ਮਹਾਂਪੁਰਸ਼ਾਂ ਨੇ ਆਪਣੇ ਜੇਬ ਦੇ ਖੀਸੇ ਦੇ ਵਿੱਚ ਹੱਥ ਪਾਇਆ, 50 ਰੁਪਏ ਕੱਢ ਕੇ ਕਹਿੰਦੇ ਬੇਟਾ ਅੱਗੇ ਆਓ, ਆ ਲਓ, ਇਹਨਾਂ ਨੂੰ ਸਾਂਭ ਕੇ ਰੱਖਣਾ, ਇਹਨਾਂ ਨੂੰ ਖਰਚਣਾ ਨਹੀਂ, ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨਗੇ। ਉਹ ਜਿਹੜੀ ਬੀਬੀ ਸੀ ਉਹ ਹੋਰ ਭਾਵਨਾ ਨਾਲ ਸੋਚ ਰਹੀ ਸੀ ਵੀ ਬਾਬਾ ਜੀ ਨੇ 50 ਰੁਪਏ ਕਿਉਂ ਦੇ ਦਿੱਤੇ, ਜੇ ਦੇਣਾ ਸੀ ਤਾਂ 500 ਦਿੰਦੇ। ਉਹ ਆਪਣੇ ਬੱਚੇ ਨੂੰ ਕਹਿੰਦੀ ਨਾ ਨਾ, ਪੈਸੇ ਮੈਨੂੰ ਫੜਾ ਤੇ ਬਾਬਾ ਜੀ ਨੂੰ ਵਾਪਸ ਮੋੜ ਦੇ ਪੈਸੇ, ਆਪਾਂ ਪੈਸਿਆਂ ਦਾ ਕੀ ਕਰਨਾ। ਤੇ ਬਾਬਾ ਜੀ ਨੂੰ ਕਹਿੰਦੀ ਬਾਬਾ ਜੀ ਅਸੀਂ ਪੈਸਿਆਂ ਦਾ ਕੀ ਕਰਨਾ, ਤੁਸੀਂ ਸਾਡੇ ਤੇ ਕਿਰਪਾ ਕਰੋ, ਸਾਡਾ ਕਰਜ਼ਾ ਉਤਰ ਜਾਵੇ ਤੇ ਸਾਡੀ ਗਰੀਬੀ ਖਤਮ ਹੋ ਜਾਵੇ। ਮਹਾਂਪੁਰਸ਼ ਕਹਿੰਦੇ ਭਾਈ ਪਿਆਰ ਨਾਲ ਦਿੱਤੇ ਨੇ, ਰੱਖ ਲਓ। ਕਹਿੰਦੀ ਨਾ ਨਾ ਬਾਬਾ ਜੀ, ਅਸੀਂ ਲੈਣੇ ਹੀ ਨਹੀਂ, ਆਹ ਲਓ ਤੁਸੀਂ ਆਪਣੇ 50 ਰੁਪਏ ਫੜੋ।
ਇਸੇ ਕਰਕੇ ਕਹਿੰਦੇ ਨੇ ਵੀ ਜਦੋਂ ਮਹਾਂਪੁਰਸ਼ਾਂ ਦੇ ਕੋਲ ਜਾਣਾ ਹੋਵੇ ਨਾ, ਕਿਸੇ ਵੀ ਸੰਤ ਮਹਾਂਪੁਰਸ਼ਾਂ ਦੇ ਕੋਲ, ਤਾਂ ਜੇ ਜਾਂਦੇ ਹੋ ਤਾਂ ਦਇਆ ਤੇ ਭਾਵਨਾ ਨਾਲ ਜਾਇਆ ਕਰੋ, ਵਿਸ਼ਵਾਸ ਨਾਲ ਜਾਇਆ ਕਰੋ। ਨਹੀਂ ਤਾਂ ਫਿਰ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਕੁਛ ਵੀ ਨਹੀਂ। ਇਹਨੂੰ ਪੜ੍ਹੋ, ਸਮਝੋ ਬਾਣੀ ਨੂੰ, ਸਾਰਾ ਕੁਛ ਇਹਦੇ ਵਿੱਚ ਹੀ ਤੁਹਾਨੂੰ ਮਿਲ ਜਾਣਾਗਾ। ਹਾਂ, ਜੇ ਤੁਹਾਡੀ ਕਿਸੇ 'ਚ ਭਾਵਨਾ ਹੈ, ਕਿਸੇ ਮਹਾਂਪੁਰਸ਼ਾਂ ਵਿੱਚ ਤੁਹਾਡੀ ਸ਼ਰਧਾ ਹੈ, ਤਾਂ ਮੈਂ ਇਸ ਗੱਲ ਦੀ ਨਿੰਦਿਆ ਨਹੀਂ ਕਰਦਾ। ਬਸ ਮੇਰਾ ਕਹਿਣ ਦਾ ਮਕਸਦ ਇਹ ਹੈ ਵੀ ਜਦੋਂ ਆਪਾਂ ਕਿਸੇ ਸੰਤ ਮਹਾਂਪੁਰਸ਼ਾਂ ਕੋਲ ਜਾਂਦੇ ਹਾਂ ਨਾ, ਸਾਧੂ ਕੋਲ, ਜੇ ਤੁਹਾਡੇ ਮਨ ਵਿੱਚ ਭਾਵਨਾ ਹੈ ਤਾਂ ਸਾਧੂ ਦੀ ਜਿਹੜੀ ਗੱਲ ਆ ਨਾ, ਉਹਨੂੰ ਸੱਤ ਵਚਨ ਕਰਕੇ ਮੰਨੀਦਾ ਹੁੰਦਾ। ਕਿਉਂਕਿ ਜਿਹੜੀ ਸਾਧੂਆਂ ਤੇ ਮਹਾਂਪੁਰਸ਼ਾਂ ਦੀ ਰਮਜ਼ ਹੁੰਦੀ ਹੈ ਨਾ, ਇਹ ਕੋਈ ਬਿਰਲਾ ਹੀ ਜਾਣ ਸਕਦਾ। ਇੱਕ ਵਾਰੀ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ਾਂ ਨੂੰ ਵੀ ਸੰਗਤ ਦੇ ਵਿੱਚੋਂ ਇੱਕ ਬੰਦੇ ਨੇ ਪੁੱਛ ਲਿਆ ਕਿ ਬਾਬਾ ਜੀ, ਆਪ ਜੀ ਇੰਗਲਿਸ਼ ਬੜੀ ਬੋਲਦੇ ਹੋ, ਕਿੰਨੀਆਂ ਜਮਾਤਾਂ ਪੜ੍ਹੇ ਹੋ? ਤੇ ਅੱਗੋਂ ਮਹਾਂਪੁਰਸ਼ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਕਹਿੰਦੇ ਕਿ ਭਾਈ, ਅਸੀਂ ਤਾਂ ਤਿੰਨ ਜਮਾਤਾਂ ਪੜ੍ਹੇ ਹਾਂ। ਉਹ ਕਹਿੰਦਾ, ਮਹਾਰਾਜ, ਇਹ ਤਿੰਨ ਜਮਾਤਾਂ ਪੜ੍ਹ ਕੇ ਉਸ ਟਾਈਮ ਇੰਨੀ ਅੰਗਰੇਜ਼ੀ ਆ ਜਾਂਦੀ ਸੀ? ਉਹ ਕਹਿੰਦਾ, ਨਹੀਂ ਨਹੀਂ ਕਾਕਾ, ਅਸੀਂ ਤੇਰੇ ਵਾਲੀਆਂ ਤਿੰਨ ਜਮਾਤਾਂ ਨਹੀਂ ਪੜ੍ਹੇ, ਅਸੀਂ ਤਾਂ ਗੁਰੂ ਨਾਨਕ ਮਹਾਰਾਜ ਜੀ ਦੀਆਂ ਤਿੰਨ ਜਮਾਤਾਂ ਪੜ੍ਹੇ ਹਾਂ, ਜਿੱਥੇ ਇੱਕੋ ਗੱਲ ਸਿਖਾਈ ਜਾਂਦੀ ਹੈ, ਜੇ ਕਿਸੇ ਨੇ ਕੁਛ ਕਹਿਤਾ ਤਾਂ ਕਹਿਣਾ ਸੱਤ ਵਚਨ, ਸੱਤ ਵਚਨ, ਸੱਤ ਵਚਨ। ਮੈਂ ਅਕਸਰ ਦੇਖਿਆ ਵੀ ਮਹਾਂਪੁਰਸ਼ਾਂ ਦੇ ਕੋਲ ਜਦੋਂ ਮਹਾਂਪੁਰਸ਼ ਹੰਸਾਲੀ ਸਾਹਿਬ ਵਾਲੇ ਬਿਰਧ ਹੋ ਗਏ ਸੀ ਨਾ, ਜਦੋਂ ਕੋਈ ਬਚਨ ਕਰਦੇ ਸੀ, ਕਈ ਵਾਰੀ ਸਮਝ ਵੀ ਨਹੀਂ ਆਉਂਦਾ ਸੀ ਵੀ ਉਹ ਕੀ ਬੋਲ ਰਹੇ ਨੇ, ਕਿਉਂਕਿ ਬਹੁਤ ਜ਼ਿਆਦਾ ਸਲੋ ਬੋਲਦੇ ਸੀਗੇ, ਮਤਲਬ ਘੱਟ ਉੱਚੀ ਆਵਾਜ਼ ਵਿੱਚ ਨਹੀਂ ਬੋਲਦੇ ਸੀ। ਜਦੋਂ ਉਹਨਾਂ ਦੀ ਬਿਰਧ ਅਵਸਥਾ ਸੀ, ਮੈਂ ਦਰਸ਼ਨ ਕੀਤੇ ਨੇ, ਤੇ ਕਈ ਲੋਕ ਇਹੋ ਜਿਹੇ ਹੁੰਦੇ ਸੀ, ਇੰਨੀ ਭਾਵਨਾ ਹੁੰਦੀ ਸੀ, ਉਹਨਾਂ ਨੇ ਮਹਾਂਪੁਰਸ਼ ਨੇ ਇਸ਼ਾਰੇ ਨਾਲ ਹੀ ਬੋਲ ਕੇ ਕਹਿ ਦੇਣਾ, ਉਹਨਾਂ ਨੇ ਕਹਿਣਾ, ਬਾਬਾ ਜੀ ਸੱਤ ਵਚਨ, ਬਾਬਾ ਜੀ ਸੱਤ ਵਚਨ, ਕਿਉਂਕਿ ਸੰਗਤ ਸਮਝਦੀ ਸੀ ਵੀ ਮਹਾਂਪੁਰਸ਼ ਕੀ ਕਹਿ ਰਹੇ ਨੇ, ਵੀ ਉਹਨਾਂ ਨੇ ਜੋ ਕਹਿਤਾ ਤਾਂ ਫਤਿਹ ਹੀ ਆ। ਚਲੋ ਜੀ, ਉਹਨੇ ਕੀ ਕੀਤਾ, ਬਾਬਾ ਜੀ ਨੂੰ 50 ਰੁਪਏ ਦੇ ਤੇ, ਤੇ ਮਹਾਂਪੁਰਸ਼ ਕਹਿੰਦੇ, ਭਾਈ ਐਂ ਕਰਿਓ ਬੀਬਾ ਜੀ, ਲੰਗਰ ਛਕ ਕੇ ਜਾਇਓ। ਤੇ ਬਾਬਾ ਜੀ ਨੂੰ ਜਦੋਂ ਉਹ ਲੰਗਰ ਛਕਣ ਗਏ ਨਾ, ਉਹਨਾਂ ਦੇ ਦੇਖਿਆ ਵੀ ਇੱਕ ਸਕੂਟਰ ਤੇ ਬੱਚਾ ਆਇਆ ਗਾ ਆਪਣੀ ਮਾਂ ਨੂੰ ਲੈ ਕੇ। ਤੇ ਮਹਾਂਪੁਰਸ਼ਾਂ ਨੂੰ ਬਹੁਤ ਤਰਸ ਆਇਆ ਤੇ ਆਪਣੇ ਸੇਵਾਦਾਰ ਨੂੰ ਕਹਿੰਦੇ, ਤੂੰ ਐਂ ਕਰ, ਉਹ ਜਿਹੜਾ ਬੀਬੀ ਦੇ ਨਾਲ ਬੱਚਾ ਗਿਆ ਨਾ, ਉਹਨੂੰ ਦੁਬਾਰਾ ਲੈ ਕੇ ਆ ਬੁਲਾ ਕੇ, ਬੀਬੀ ਨੂੰ ਨਾ ਪਤਾ ਲੱਗੇ। ਸੇਵਾਦਾਰ ਬੁਲਾ ਲਿਆਇਆ ਤੇ ਮਹਾਂਪੁਰਸ਼ ਕਹਿੰਦੇ, ਕਾਕਾ ਉਰੇ ਆ ਪੁੱਤ, ਆਹ 50 ਰੁਪਏ ਤੈਨੂੰ ਦਿੱਤੇ ਨੇ, ਇਹਨਾਂ ਨੂੰ ਖਰਚੀਂ ਨਾ, ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨਗੇ, ਬਰਕਤ ਪਾਉਣਗੇ, ਤੁਹਾਡਾ ਕਰਜ਼ਾ ਉਤਰ ਜੂਗਾ। ਤੇ ਉਹ ਬੀਬੀ ਨੂੰ ਕਿਤੇ ਫੇਰ ਪਤਾ ਲੱਗ ਗਿਆ ਵੀ ਮਹਾਂਪੁਰਸ਼ਾਂ ਨੇ ਫੇਰ 50 ਰੁਪਏ ਦੇ ਦਿੱਤੇ।
ਉਹਨੇ ਕੀ ਕੀਤਾ, ਬੱਚੇ ਦੀ ਜੇਬ ਦੇ ਵਿੱਚੋਂ 50 ਰੁਪਏ ਕੱਢੇ ਤੇ ਮਹਾਂਪੁਰਸ਼ਾਂ ਦੇ ਕੋਲ ਫੇਰ ਆ। ਕਹਿੰਦੀ, ਬਾਬਾ ਜੀ, ਅਸੀਂ ਪੈਸੇ ਲੈਣੇ ਨਹੀਂ, ਤੁਸੀਂ ਸਾਨੂੰ ਵਾਰੀ-ਵਾਰੀ ਪੈਸੇ ਦੇਈ ਜਾਂਦੇ ਹੋ, ਅਸੀਂ ਪੈਸੇ ਥੋੜ੍ਹਾ ਲੈਣ ਆਏ ਹਾਂ, ਤੁਸੀਂ ਸਾਡੇ ਤੇ ਕਿਰਪਾ ਕਰੋ। ਉਹ ਕਹਿੰਦੇ, ਚਲੋ ਭਾਈ, ਤੁਹਾਡੀ ਮਰਜ਼ੀ। ਇੰਨੀ ਗੱਲ ਇਹ ਹੋਈ ਆ, ਹਜੇ ਸੜਕ ਤੋਂ ਪਾਰ ਕਹਿੰਦੇ ਬੱਚਾ ਆਪਣਾ ਸਕੂਟਰ ਲੈਣ ਗਿਆ ਬਾਹਰ, ਕੋਈ ਵਹੀਕਲ ਇੰਨਾ ਤੇਜ਼ ਆਇਆ, ਕਹਿੰਦੇ ਗੱਡੀ ਨੇ ਫੇਟ ਮਾਰੀ, ਬੱਚਾ ਉੱਥੇ ਹੀ ਮਰ ਗਿਆ। ਤੇ ਉਹ ਮਾਤਾ ਮਹਾਂਪੁਰਸ਼ਾਂ ਦੇ ਕੋਲ ਫੇਰ ਰੋਂਦੀ ਰੋਂਦੀ ਆਉਂਦੀ ਹੈ। ਕਹਿੰਦੀ, ਬਾਬਾ ਜੀ, ਅਨਰਥ ਹੋ ਗਿਆ, ਮੇਰਾ ਇੱਕੋ ਹੀ ਸਹਾਰਾ ਸੀ ਮੇਰੇ ਪਤੀ ਤੋਂ ਬਾਅਦ, ਉਹ ਵੀ ਇਸ ਦੁਨੀਆ ਤੋਂ ਚਲਿਆ ਗਿਆ, ਹੁਣ ਮੈਂ ਕੀ ਕਰਾਂ, ਮੇਰਾ ਤਾਂ ਸਾਰਾ ਕੁਝ ਉਜੜ ਗਿਆ। ਜਦੋਂ ਮਾਵਾਂ ਦੇ ਪੁੱਤ ਐਵੇਂ ਚਲੇ ਜਾਂਦੇ ਨੇ ਨਾ, ਉਹਨਾਂ ਦੀ ਤਕਲੀਫ ਨੂੰ ਉਹ ਮਾਂ ਹੀ ਸਮਝ ਸਕਦੀ ਹੈ ਜਿਸ ਨੇ ਅੱਖੀਂ ਦੇਖ ਕੇ ਆਪਣੇ ਪੁੱਤਰ ਨੂੰ ਤੋਰਿਆ ਹੋਵੇ। ਕਿਉਂਕਿ ਇਸ ਹਾਲਾਤ ਦੇ ਵਿੱਚ ਮੈਂ ਦੇਖਿਆ ਹੈ, ਮਾਵਾਂ ਲੁਕ ਲੁਕ ਕੇ ਰੋਂਦੀਆਂ ਨੇ, ਆਪਣਾ ਦਰਦ ਨਹੀਂ ਕਿਸੇ ਨੂੰ ਦੱਸ ਸਕਦੀਆਂ। ਤੇ ਉਹ ਮਹਾਂਪੁਰਸ਼ਾਂ ਦੇ ਅੱਗੇ ਆ ਕੇ ਬੀਬੀ ਰੋਣ ਲੱਗ ਗਈ, ਪ੍ਰਲਾਪ ਕਰਦੀ ਆ। ਮਹਾਂਪੁਰਸ਼ ਕਹਿੰਦੇ, ਬੀਬਾ, ਸਾਡੀ ਗੱਲ ਧਿਆਨ ਨਾਲ ਸੁਣ। ਜਦੋਂ ਤੈਨੇ ਕਿਹਾ ਨਾ ਵੀ ਸਾਡੇ ਗਰੀਬੀ ਬਹੁਤ ਆ, ਸਾਡੇ ਕਰਜ਼ਾ ਬਹੁਤ ਆ, ਅਸੀਂ ਜਦੋਂ ਤੇਰੇ ਬੱਚੇ ਵੱਲ ਦੇਖਿਆ ਨਾ, ਤਾਂ ਤੂੰ ਯਕੀਨ ਮੰਨ, ਤਾਂ 20 ਮਿੰਟ ਰਹਿੰਦੇ ਸੀ ਅਜੇ ਜ਼ਿੰਦਗੀ ਦੇ। ਸਾਨੂੰ ਤਰਸ ਆ ਗਿਆ। ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀ ਕਿ ਸੱਚੇ ਪਾਤਸ਼ਾਹ, ਇਹ ਮੇਰੇ ਕੋਲ ਨਹੀਂ, ਇਹ ਤੇਰੇ ਕੋਲ ਆਏ ਨੇ, ਤੂੰ ਮੇਰੀ ਸੇਵਾ ਲਾਈ ਆ ਸਭ ਦਾ ਭਲਾ ਕਰਨ ਦੀ, ਤੇ ਸੱਚੇ ਪਾਤਸ਼ਾਹ, ਮੈਂ ਨਹੀਂ ਚਾਹੁੰਦਾ ਵੀ ਇਹ ਨਿਰਾਸ਼ ਹੋ ਕੇ ਜਾਣ। ਕਹਿੰਦੇ, ਉਹ ਗੁਰੂ ਨਾਨਕ ਦੇਵ ਜੀ ਤੋਂ ਮੈਂ 50 ਸਾਲ ਮੰਗੇ ਤੇਰੇ ਬੱਚੇ ਵਾਸਤੇ, ਉਹ 50 ਰੁਪਏ ਨਹੀਂ ਸੀਗੇ ਕਮਲੀਏ, ਉਹ ਤਾਂ 50 ਸਾਲ ਦੀ ਤੇਰੇ ਬੱਚੇ ਦੀ ਉਮਰ ਸੀ, ਇਹਨਾਂ ਦੀ ਗਰੀਬੀ ਕਿਵੇਂ ਖਤਮ ਹੋਵੇਗੀ? ਕਹਿੰਦੇ, ਹੁਣ ਭਾਈ ਅਸੀਂ ਕੁਝ ਨਹੀਂ ਕਰ ਸਕਦੇ, ਜਿਹੜਾ ਹੋਣਾ ਸੀ ਉਹ ਹੋ ਗਿਆ, ਹੁਣ ਇਹਨੂੰ ਪਰਮਾਤਮਾ ਦਾ ਭਲਾ ਕਰਕੇ ਮੰਨ ਲਾ, ਤਾਂ ਤੇਰੀ ਜ਼ਿੰਦਗੀ ਸੌਖੀ ਨਿਕਲ ਜਾਊਗੀ। ਇਹ ਕਹਾਣੀ, ਘਟਨਾ ਸੰਤ ਬਾਬਾ ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼ਾਂ ਦੀ ਹੈ। ਸੋ ਇਸ ਕਰਕੇ ਬੇਨਤੀ ਹੈ ਕਿ ਜੋ ਵੀ ਆਪ ਜੀ ਕਿਸੇ ਦੀ ਵੀ ਸੰਗਤ ਕਰਦੇ ਹੋ, ਜੇ ਆਪ ਜੀ ਦੀ ਭਾਵਨਾ ਹੈ, ਜੋ ਆਪ ਜੀ ਨੂੰ ਗੁਰਬਾਣੀ ਦੇ ਨਾਲ ਜੋੜਦੇ ਹਨ, ਗੁਰਬਾਣੀ ਦੇ ਆਧਾਰ ਤੇ ਜਿਨ੍ਹਾਂ ਦਾ ਜੀਵਨ ਹੈ, ਉਹਨਾਂ ਦੀ ਗੱਲ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਤ ਵਚਨ ਕਰਕੇ ਮੰਨ ਲਿਆ ਕਰੋ, ਕਿਉਂਕਿ ਮਹਾਂਪੁਰਸ਼ਾਂ ਦੀਆਂ ਰਮਜ਼ਾਂ ਜਾਂ ਤਾਂ ਰੱਬ ਜਾਣਦਾ ਹੈ ਜਾਂ ਫਿਰ ਉਹ ਆਪ ਜਾਣਦੇ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।